ਮੈਂ ਇਕਬਾਲ ਸਿੰਘ ਫ- ਫੱਗੂਵਾਲਾ, ਸਾਡੇ ਨਾਲ ਐਡਵੋਕੇਟ ਅਨਮੋਲ ਸਾਹਿਬ ਜੁੜੇ ਹੋਏ ਨੇ, ਜਿਹੜੇ ਕਿ ਕੱਲ੍ਹ ਦਾ ਜਿਹੜਾ ਯੂਨੀਅਨ 'ਚ ਵਿਵਾਦ ਹੋਇਆ, ਇੱਕ ਨੌਜਵਾਨ ਨੂੰ ਪ੍ਰਧਾਨ ਥਾਪ ਦਿੱਤਾ ਜਾਂਦਾ ਤੇ ਦੂਜਾ ਨੌਜਵਾਨ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੇ ਕਿਨਾਰੇ ਹੋ ਜਾਂਦਾ। ਉਸਨੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਆ। ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਐਜ ਏ ਐਡਵੋਕੇਟ, ਜਿਵੇਂ ਉਹਨਾਂ ਨੇ ਨਾਮ ਲੈਤੇ ਨੇ, ਪੁਲਿਸ ਤਾਂ ਜੇ ਆਮ ਬੰਦਾ ਹੁੰਦੀ ਹੁਣ ਤਾਂ ਥਾਣੇ 'ਚ ਆਉਂਦੇ, ਜਿਨ੍ਹਾਂ ਦੇ ਨਾਮ ਲੈਤੇ ਨੇ ਥਾਣਾ।
ਪਹਿਲਾਂ ਤਾਂ ਡੀ ਫਾਈਵ ਦੇ ਸਾਰੇ ਚੈਨਲਸ ਨੂੰ ਤੇ ਤੁਹਾਨੂੰ ਮੈਂ ਧੰਨਵਾਦ ਕਰਦਾ ਵੀ ਜਿਹੜੇ ਗਰਾਊਂਡ ਤੌਰ ਤੇ ਆ ਕੇ ਇਹ ਜਿਹੜੀ ਅੱਜ ਦਾ ਡੀਐਸਪੀ ਦਫ਼ਤਰ ਭਵਾਨੀਗੜ੍ਹ ਦਾ ਧਰਨਾ ਹੈ, ਇਹ ਤੁਸੀਂ ਲੋਕਾਂ ਦੇ ਰੂਬਰੂ ਕਰ ਰਹੇ ਹੋ। ਕਿਉਂਕਿ ਜਦੋਂ ਸਰਕਾਰ ਦੀ ਗੱਲ ਆ ਜੇ, ਜਦੋਂ ਐਮਐਲਏ ਦੀ ਗੱਲ ਆ ਜੇ ਮੌਜੂਦਾ ਤੇ ਮਿਨਿਸਟਰਾਂ ਦੀ ਗੱਲ ਆ ਜੇ, ਤਾਂ ਕਈ ਚੈਨਲਾਂ ਨੂੰ ਇੱਕ ਲਾਈਨ ਖਿੱਚੀ ਜਾਂਦੀ ਹੈ ਵੀ ਤੁਸੀਂ ਇਹਨਾਂ ਨੂੰ ਦਿਖਾਉਣਾ ਨਹੀਂ, ਤੁਸੀਂ ਚੁੱਪ ਰਹਿਣਾ। ਪਰ ਅੱਜ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਧੰਨਵਾਦ। ਤੇ ਦੂਜਾ ਜਿਹੜਾ ਤੁਹਾਡਾ ਸਵਾਲ ਸੀਗਾ ਵੀ ਜਿਹੜਾ ਭਵਾਨੀਗੜ੍ਹ ਦਾ ਇੱਕ ਘਟਨਾਕ੍ਰਮ ਹੋਇਆ, ਬਹੁਤ ਸਾਰੇ ਸਾਥੀ ਇੱਥੋਂ ਬੋਲ ਕੇ ਵੀ ਗਏ ਨੇ, ਮੰਚ ਤੋਂ ਬੋਲ ਕੇ ਗਏ ਨੇ। ਵੱਡੀ ਤਾਦਾਦ ਆਪਰੇਟਰਾਂ ਦੀ ਅੱਜ ਇੱਥੇ ਇਹ ਧਰਨੇ 'ਚ ਲੋਕਾਂ ਦੀ ਹੈ ਤੇ ਖਾਸ ਕਰਕੇ ਮਨਜੀਤ ਸਿੰਘ ਕਾਕਾ ਦਾ ਭਰਾ ਗੁਰਮੀਤ ਸਿੰਘ, ਉਹ ਵੀ ਸਾਡੇ ਨਾਲ ਖੜਾ ਇੱਥੇ ਅੱਜ। ਤੇ ਇੱਕ ਕੰਪਲੇਂਟ, ਇੱਕ ਰਾਈਟਿੰਗ 'ਚ ਇੱਕ ਕੰਪਲੇਂਟ ਅਸੀਂ ਆਪਦੀ ਸੰਸਥਾ ਵੱਲੋਂ ਇਹ ਮਾਨਯੋਗ ਸਾਡੇ ਜਿਹੜੇ ਡੀਐਸਪੀ ਭਵਾਨੀਗੜ੍ਹ ਨੇ ਉਹਨਾਂ ਨੂੰ ਅਸੀਂ ਸੌਂਪੀ ਹੈ ਤੇ ਇੱਕ ਸੰਕੇਤਕ ਇੱਥੇ ਧਰਨਾ ਲੱਗਿਆ ਹੈ। ਦੇਖੋ, ਪ੍ਰਧਾਨ ਕੌਣ ਬਣਿਆ, ਕੌਣ ਨਹੀਂ ਬਣਿਆ, ਕਿਵੇਂ ਬਣਿਆ, ਉਹ ਜਾਂਚ ਦਾ ਵਿਸ਼ਾ ਹੈ, ਉਹ 'ਤੇ ਇਨਕੁਆਇਰੀ ਬਿਠਾਈ ਜਾਵੇ। ਪਰ ਮੇਨ ਗੱਲ ਇਹ ਹੈ ਵੀ ਮਨਜੀਤ ਸਿੰਘ ਕਾਕਾ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਜਦੋਂ ਸਾਡੇ ਜਿਹੜੇ ਮਾਨਯੋਗ ਐਮਐਲਏ ਨੇ ਸੰਗਰੂਰ, ਉਦੋਂ ਇਹ ਵਿਧਾਇਕ ਨਹੀਂ ਸੀਗੇ, ਉਦੋਂ ਤੋਂ ਇਹ ਪਰਿਵਾਰਕ ਸੰਬੰਧ ਨੇ। ਇਹਨਾਂ ਦੇ ਭਰਾ ਇੱਥੇ ਬੋਲ ਕੇ ਵੀ ਗਏ ਨੇ ਵੀ ਜਿਹੜੀ ਐਮਐਲਏ ਹੈ, ਇਹਨਾਂ ਕੋਲੇ ਸਕੂਟੀ ਹੁੰਦੀ ਸੀ ਤੇ ਸਕੂਟੀ ਸਾਡੇ ਘਰੇ ਖੜਾ ਕੇ ਜਾਂਦੀ ਸੀ, ਉਸ ਤੋਂ ਬਾਅਦ ਸਾਡੀ ਗੱਡੀ 'ਚ ਬਹਿ ਕੇ ਜਾਂਦੀ ਸੀ। ਇਹਦਾ ਮਤਲਬ ਇਹ ਹੈ ਵੀ ਇਹਨਾਂ ਦਾ ਪਰਿਵਾਰਕ ਰਿਸ਼ਤਾ ਵੀ ਇਹਨਾਂ ਦੇ ਨੇੜੇ ਵੀ ਹੈ ਤੇ ਵੱਡੀ ਗੱਲ ਇਹ ਇਹਨਾਂ ਦੇ ਵਲੰਟੀਅਰ ਨੇ ਇਹ ਆਮ ਆਦਮੀ ਪਾਰਟੀ ਸਰਕਾਰ ਦੇ। ਜਿਹੜਾ ਇਹਨਾਂ ਨਾਲ ਧੱਕਾ ਹੋਇਆ, ਜਿਹੜੀ ਗੁੰਡਾਗਰਦੀ ਹੋਇਆ, ਉਹ ਸੋਸ਼ਲ ਮੀਡੀਆ ਦੇ ਐਂਗਲ ਨੇ ਉਹ ਸਾਰੀ ਜੱਗ ਜ਼ਾਹਰ ਕਰਤੀ, ਲੋਕਾਂ ਨੂੰ ਦੱਸਤੀ, ਤਾਂ ਹੀ ਅਸੀਂ ਇੱਥੇ ਅੱਜ ਪਹੁੰਚੇ ਹਾਂ ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ। ਵੱਡੀ ਗੱਲ ਇਹ ਹੈ ਵੀ ਜਿਹੜੀ ਸਾਡੀ ਅੱਜ ਮੇਨ ਮੰਗ ਹੈ ਸਾਡੀ ਸੰਸਥਾ ਵੱਲੋਂ, ਜਿਹਦੀ ਅਗਵਾਈ ਸਤਿੰਦਰ ਸੈਣੀ ਜੀ ਜਿਹੜੇ ਮੌਜੂਦਾ ਕੌਂਸਲਰ ਨੇ ਸੰਗਰੂਰ ਤੋਂ, ਉਹ ਅੱਜ ਅਸੀਂ ਇੱਕ ਇਹ ਮੰਗ ਰੱਖੀ ਹੈ ਵੀ ਜਿੰਨਾ ਚਿਰ ਇਹਦਾ ਇਨਕੁਆਇਰੀ ਹੁੰਦੀ ਹੈ ਓਨਾ ਚਿਰ ਜਿਹੜਾ ਇਹ ਪ੍ਰਧਾਨ ਬਾਜਵਾ ਬਣਿਆ ਹੋਇਆ ਇਹ ਤੇ ਸਟੇ ਲਾ ਕੀਤਾ ਜਾਵੇ, ਇਹਦੀ ਪ੍ਰਧਾਨਗੀ ਨੂੰ ਸਟੇ ਕੀਤਾ ਜਾਵੇ ਤਾਂ ਕਿ ਇਹ ਕੋਈ ਵੀ ਮਤਾ ਨਾ ਪਾ ਸਕੇ ਤੇ ਆਪਦੇ, ਕਿਉਂਕਿ ਇੱਕ ਦੋਸ਼ੀ ਹੈ, ਆਪਦੇ ਪ੍ਰਭਾਵ ਹੇਠ ਇਹ ਕੋਈ ਨਾ ਕੋਈ ਲੋਕਾਂ ਨੂੰ, ਜੇ ਆਪਰੇਟਰਾਂ ਨੂੰ ਡਰਾ ਧਮਕਾ ਨਾ ਸਕੇ ਤਾਂ ਕਿ ਜਿਹੜੀ ਅਸਲ ਗੱਲ ਹੈ ਉਹ ਸਾਹਮਣੇ ਆ ਸਕੇ। ਮੇਨ ਜਿਹੜੇ ਮਨਜੀਤ ਸਿੰਘ ਕਾਕਾ ਜੀ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਸ 'ਚ ਉਹਨਾਂ ਨੇ ਕਿਹਾ ਵੀ ਤੀਹ ਲੱਖ ਰੁਪਈਆ ਗੁਰਪ੍ਰੀਤ ਸਿੰਘ ਮੈਨੂੰ ਸੌਂਪ ਕੇ ਜਾਂਦਾ ਹੈ, ਇਹ ਗਿਣਿਆ ਕੇ ਗਿਆ ਵੀ ਸਾਡਾ ਸੌਦਾ ਨਹੀਂ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਸੌਦਾ ਕਿਹਦੀ ਗੱਲ ਕੀਤੀ ਜਾਂਦੀ ਹੈ, ਕਿ ਪ੍ਰਧਾਨਗੀ ਨਾਲ ਸੰਬੰਧਿਤ ਉਹ ਸੌਦਾ ਜਾਂ ਕੋਈ ਹੋਰ ਸੌਦਾ ਹੈ, ਜਿਸ 'ਚ ਬੀਬਾ ਨਰਿੰਦਰ ਕੌਰ ਭਰਾਜ ਐਮਐਲਏ ਦਾ ਨਾਮ ਲਿਆ, ਉਹਦੇ ਹਸਬੈਂਡ ਦਾ ਨਾਮ ਲਿਆ, ਬਾਈ ਨੇਮ ਲਿਆ। ਉਹ ਤੋਂ ਬਾਅਦ ਮੇਨ ਅੱਜ ਇਕੱਠੇ ਹੋਣ ਦਾ ਇਹ ਹੈ, ਦੇਖੋ ਪ੍ਰਧਾਨਗੀ ਸਾਡੇ ਸੰਗਰੂਰ ਦੀ ਵੀ ਇਹੀ ਹੋਈ ਹੈ। ਤੁਸੀਂ ਪੇਪਰ 'ਚ, ਤੁਸੀਂ ਸੋਸ਼ਲ ਮੀਡੀਆ ਤੇ ਪੜ੍ਹਿਆ ਹੋਣਾ ਵੀ ਇੱਕ ਮਤਦਾਨ ਨੂੰ ਰੋਕ ਕੇ ਸੱਠ ਵੋਟਾਂ ਕਾਸਟ ਹੋ ਚੁੱਕੀਆਂ ਸੀ ਸੰਗਰੂਰ ਦੀਆਂ ਟਰੱਕ ਯੂਨੀਅਨ ਦਾ। ਉੱਥੇ ਵੀ ਇਹੀ ਸਿਲਸਿਲਾ ਸੀ ਜਿਹੜਾ ਇੱਥੇ ਆ ਕੇ ਇੱਕ ਵੱਡਾ ਰੂਪ ਧਾਰ ਲਿਆ। ਸੱਠ ਵੋਟਾਂ ਪੈ ਚੁੱਕੀਆਂ ਸੀ। ਉਹ ਤੋਂ ਬਾਅਦ ਸਾਡੇ ਜਿਹੜੀ ਪੁਲਿਸ ਕਰਮੀ ਨੇ ਉੱਥੇ ਪਹੁੰਚਦੇ ਨੇ ਤੇ ਉਹ ਡੱਬੇ ਬੰਦ ਕਰਾ ਕੇ ਉਹਨਾਂ ਨੂੰ ਇੱਕ ਕਮਰਾ ਬੰਦ ਮੀਟਿੰਗ ਕੀਤੀ ਜਾਂਦੀ ਹੈ ਤੇ ਦੋ ਘੰਟਿਆਂ ਬਾਅਦ ਇੱਕ ਅਮਨ ਅਰੋੜੇ ਦਾ ਬੰਦਾ ਪ੍ਰਧਾਨ ਲਾਇਆ ਜਾਂਦਾ ਹੈ ਤੇ ਬੀਬਾ ਨਰਿੰਦਰ ਕੌਰ ਭਰਾਜ ਦਾ ਉਹ ਉਪ ਪ੍ਰਧਾਨ ਲਾਇਆ ਜਾਂਦਾ ਹੈ। ਉਹ ਵੀ ਸਾਡੇ ਕੋਲੇ ਕੋਈ ਤੱਥ, ਸਾਡੇ ਕੋਲੇ ਕੋਈ ਸਬੂਤ ਨਹੀਂ ਸੀਗੇ ਵੀ ਅਸੀਂ ਉਹਨਾਂ ਤੇ ਕੋਈ ਗੱਲ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਾ ਸਕੀਏ। ਪਰ ਜੋ ਮਨਜੀਤ ਸਿੰਘ ਕਾਕਾ ਦੀ ਦਲੇਰੀ ਹੈ, ਜਿਨ੍ਹਾਂ ਨੇ ਇੱਕ ਵੀਡੀਓ ਵੀ ਬਣਾ ਕੇ ਇੱਕ ਪਾਈ ਹੈ ਵੀ ਭਾਈ ਦੇਖੋ, ਸਾਡਾ ਤੀਹ ਲੱਖ 'ਚ ਸੌਦਾ ਨਹੀਂ ਹੋਇਆ, ਆ ਗੁਰਪ੍ਰੀਤ ਸਾਨੂੰ ਇਹ ਸਮਾ ਕੇ ਗਿਆ। ਪਰਿਵਾਰ ਨਾਲ ਗੱਲ ਹੋਈ ਹੈ। ਕੱਲ੍ਹ ਵੀ ਅਸੀਂ ਸਾਡੇ ਜਿਹੜੇ ਨੁਮਾਇੰਦੇ ਨੇ ਉੱਥੇ ਪਹੁੰਚੇ ਨੇ ਹਸਪਤਾਲ 'ਚ, ਉਹਨਾਂ ਦਾ ਪਤਾ ਲੈ ਕੇ ਆਏ ਹਾਂ। ਪਰਿਵਾਰ ਨਾਲ ਸਾਡੇ ਹਾਂ ਦਾ ਨਾਅਰਾ ਬੁਲੰਦ ਹੈ ਤੇ ਇਹਨਾਂ ਕੋਲੇ ਹੋਰ ਵੀ ਬਹੁਤ ਸਾਰੇ ਕਹਿ ਸਕਦਾ ਇਹਨਾਂ ਕੋਲੇ ਤੱਥ ਤੇ ਇਹਨਾਂ ਕੋਲੇ ਡਾਕੂਮੈਂਟਸ ਤੇ ਇਹਨਾਂ ਕੋਲੇ ਰਿਕਾਰਡਿੰਗਸ ਨੇ, ਜਿਹਦੇ ਆਧਾਰ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਇਹ ਮੰਗ ਕਰਦੇ ਹਾਂ ਵੀ ਜਿਹੜਾ ਮਨਜੀਤ ਸਿੰਘ ਕਾਕਾ ਨੇ ਇੱਕ ਵੀਡੀਓ ਬਣਾਈ ਜਿਹ 'ਚ ਉਹਨਾਂ ਨੇ ਕਿਹਾ ਵੀ ਜੇ ਮੈਂ ਆਹ ਗੱਲ ਕਰਨ ਲੱਗਿਆ, ਪ੍ਰਧਾਨਗੀ ਦਾ ਤਾਂ ਵਿਸ਼ਾ ਸੀ, ਪਰ ਉਹਨਾਂ ਨੇ ਕਿਹਾ ਵੀ ਮੇਰੇ ਤੇ ਦਬਾਅ, ਮੈਨੂੰ ਧਮਕਾਇਆ ਜਾਂਦਾ ਤੇ ਆਹ ਬੰਦੇ ਉਹ 'ਚ ਗੁਰੀ ਦਾ ਨਾਮ ਹੋਇਆ, ਬੀਬਾ ਭਰਾਜ ਜਿਹੜੇ ਐਮ ਐਲ ਏ ਨੇ ਉਹਨਾਂ ਦਾ ਨਾਮ ਹੋਇਆ, ਉਹਨਾਂ ਦੇ ਹਸਬੈਂਡ ਦਾ ਨਾਮ ਹੋਇਆ, ਇੱਕ ਦੋ ਜਾਣਿਆਂ ਦਾ ਹੋਰ ਨਾਮ ਲਿਆ ਤੇ ਉਹਨਾਂ ਤੇ immediate F I R lodge ਕਰਕੇ ਕਾਰਵਾਈ ਪੜਤਾਲ ਸ਼ੁਰੂ ਹੋਣੀ ਚਾਹੀਦੀ ਹੈ। ਦੋਸ਼ੀ ਹੈ ਨਾ ਹੈ ਉਹ ਪੜਤਾਲ ਦਾ ਵਿਸ਼ਾ, ਪਰ ਅੱਜ ਅਸੀਂ ਇਹ ਇਕੱਠੇ ਹੋਏ ਹਾਂ ਜਿੱਥੇ ਸੰਵਿਧਾਨ ਸਾਨੂੰ ਇਹ ਹੱਕ ਹਕੂਕ ਦਿੰਦਾ ਹੈ ਵੀ ਕਿਸੇ ਦਾ ਵੀ ਨਾਂ ਲੈ ਕੇ ਕੋਈ ਬੰਦਾ ਆਪਦੀ ਜੀਵਨ ਲੀਲਾ ਸਮਾਪਤ ਕਰਦਾ, ਕੋਈ ਦਬਾਅ 'ਚ ਆ ਕੇ, ਕੋਈ ਉਹ 'ਤੇ ਕੋਈ ਪੋਲੀਟੀਕਲ ਪ੍ਰੈਸ਼ਰ ਜਾਂ ਕੋਈ ਪੁਲਿਸ ਦਾ ਪ੍ਰੈਸ਼ਰ ਜਾਂ ਜਿਵੇਂ ਵੀ ਆ ਕੇ ਕੋਈ ਬੰਦਾ ਆਪਦੇ ਆਪ ਨੂੰ ਸਮਾਪਤ ਕਰਦਾ ਹੈ ਤੇ ਉਹ ਤੋਂ ਬਾਅਦ ਜਿਹੜੇ ਉਹਦੇ ਬਿਆਨ ਨੇ, ਜੇ ਉਹ ਆਡੀਓ ਜਾਂ ਉਹ ਵੀਡੀਓ ਬਣਾ ਕੇ ਤੱਥ ਆਪਦੇ ਸਾਹਮਣੇ ਰੱਖ ਕੇ ਜਾਂਦਾ ਤਾਂ ਉਹਦੇ ਕੋਈ ਬਿਆਨਾਂ ਦੀ ਲੋੜ ਨਹੀਂ ਹੁੰਦੀ। ਤੇ ਅਸੀਂ ਡੀਐਸਪੀ ਸਾਹਿਬ ਨੂੰ ਵੀ ਇਹੀ ਗੱਲ ਕੀਤੀ ਹੈ, ਦੋ ਦਿਨਾਂ ਦਾ ਅਸੀਂ ਇਹਨਾਂ ਨੂੰ ਸਮਾਂ ਦਿੱਤਾ ਵੀ ਜਿਹੜੇ ਜਿਹੜੇ ਨਾਂ ਉਹਨਾਂ ਨੇ ਜਨਤਕ ਕੀਤੇ ਨੇ ਉਹਨਾਂ ਤੇ ਪਰਚਾ ਦਰਜ ਕਰਕੇ ਬਣਦੀਆਂ ਧਾਰਾਵਾਂ ਹੇਠ ਉਹ ਬੰਦੇ ਫੜੇ ਜਾਣ। ਉਹ ਤੋਂ ਬਾਅਦ ਇੱਕ ਸਟੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਕਾਰਜਕਾਲ ਹੈ ਤੇ ਸਟੇ ਕੀਤੀ ਜਾਵੇ। ਤੇ ਅੱਜ ਸਾਰੇ ਸਾਥੀਆਂ ਦੀ ਇਹੀ ਮੰਗ ਹੈ ਤੇ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਤੇ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਕਾਰਵਾਈ ਕਰਾਂਗੇ।
ਅਗਰ ਦੋ ਦਿਨਾਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ, ਤੁਹਾਡੀ ਸੰਸਥਾ ਵੱਲੋਂ ਕੀ ਐਕਸ਼ਨ ਲਿਆ?
ਦੇਖੋ, ਸਾਨੂੰ ਪਤਾ ਵੀ ਕਾਰਵਾਈ ਨਹੀਂ ਹੋਣੀ। ਮੈਂ ਅਗਲਾ ਵੀ ਤੁਹਾਡੇ ਨਾਲ ਪੜਾਅ ਸਾਂਝਾ ਕਰ ਲਾਂ। ਸਾਨੂੰ ਪਤਾ ਹੈ ਅਸੀਂ ਵੀਹ ਪੰਜਾਹ ਸੌ ਲੱਖ ਅਸੀਂ ਇੱਕ ਜਿਹੜੇ ਦੋਸ਼ੀ ਬੰਦੇ ਨੇ, ਜਿਹੜੇ ਲੱਖਾਂ ਦੀ ਗੱਲ ਕਰਦੇ ਨੇ, ਜਿਹੜੇ ਤੀਹ ਲੱਖ ਪਚਵੰਜਾ ਲੱਖ ਦੀ ਗੱਲ ਕਰਦੇ ਨੇ, ਪਰਚਾ ਕਰਾਉਣਾ ਉਹਨਾਂ ਤੇ ਸੌਖੀ ਗੱਲ ਨਹੀਂ। ਅਸੀਂ ਇਹਨਾਂ ਦੀ ਇੱਕ ਕਮੇਟੀ ਗਠਿਤ ਕਰਦੇ ਹਾਂ। ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਐਂਗਲ ਰਾਹੀਂ ਵੀ ਬੇਨਤੀ ਕਰਦਾ, ਜਿੰਨੇ ਲੋਕ ਟਰੱਕ ਆਪਰੇਟਰਸ ਚਾਹੇ ਦੀ ਸੰਗਰੂਰ ਨਾਲ ਸੰਬੰਧਿਤ ਨੇ, ਚਾਹੇ ਦੀ ਭਵਾਨੀਗੜ੍ਹ ਨਾਲ ਸੰਬੰਧਿਤ ਨੇ, ਚਾਹੇ ਦੀ ਸੁਨਾਮ ਨਾਲ ਸੰਬੰਧਿਤ ਨੇ, ਉਹ ਇਹਨਾਂ ਦਾ ਸਹਿਯੋਗ ਦੇਣ, ਕਿਉਂਕਿ ਇਹਨਾਂ ਨਾਲ ਹੱਡ ਬੀਤੀ ਵੀ ਹੈ, ਇਹਨਾਂ ਕੋਲੇ ਡਾਕੂਮੈਂਟੇਸ਼ਨਸ ਵੀ ਨੇ, ਇਹਨਾਂ ਕੋਲੇ ਪ੍ਰੂਫ ਵੀ ਨੇ, ਇਹਨਾਂ ਕੋਲੇ ਰਿਕਾਰਡਿੰਗਸ ਵੀ ਨੇ। ਜੇ ਤੁਸੀਂ ਆਪਦਾ ਬਚਾਅ ਕਰਨਾ, ਜੇ ਤੁਸੀਂ ਕਹਿਣਾ ਵੀ ਇਕੱਲਾ ਮਨਜੀਤ ਕਾਕਾ ਹੈ, ਜੋ ਇਹਦੇ ਨਾਲ ਹੋਇਆ ਇਹਦੇ ਨਾਲ ਹੋਈ ਜਾਵੇ, ਦੇਖੋ ਇਹ ਅੱਜ ਹਾਂ ਦਾ ਨਾਅਰਾ ਬੁਲੰਦ ਕਰਨ ਦਾ ਮੌਕਾ ਹੈ ਤੇ ਅੱਜ ਇਹਨਾਂ ਪਰਿਵਾਰ ਨਾਲ ਜੁੜੋ। ਇੱਕ ਅਸੀਂ ਬੇਨਤੀ ਕਰਾਂਗੇ ਇਹ ਪਰਿਵਾਰ ਨੂੰ, ਇਹ ਜਿਹੜੇ ਟਰੱਕ ਟਰੱਕ ਆਪਰੇਟਰਸ ਇੱਥੇ ਆਏ ਨੇ, ਵੀ ਇੱਕ ਆਪਦੀ ਕਮੇਟੀ ਗਠਿਤ ਕਰੋ ਤਾਂ ਕਿ ਆਉਣ ਵਾਲਾ ਜਿਹੜਾ ਪੜਾਅ ਹੈ ਇਹ ਪੰਜਾਹ ਸੌ ਦਾ ਇਕੱਠ ਨਾ ਹੋਵੇ। ਜੇ ਸਾਡੇ ਕੋਲ ਸੀਐਮ ਹਾਊਸ ਹੈ ਸੰਗਰੂਰ 'ਚ, ਸਾਡੇ ਕੋਲ ਐਸਐਸਪੀ ਦਫ਼ਤਰ ਹੈ ਸੰਗਰੂਰ 'ਚ, ਤਾਂ ਕਿ ਅਸੀਂ ਦੱਸ ਸਕੀਏ ਵੀ ਇਹ ਲੋਕਾਂ ਨਾਲ, ਜਿਹੜੀ ਧੱਕੇਸ਼ਾਹੀ ਹੈ, ਜਿਹੜੀ ਗੁੰਡਾਗਰਦੀ ਹੈ, ਠੀਕ ਹੈ, ਇੱਕ ਵਲੰਟੀਅਰ ਨੂੰ ਜਿਵੇਂ ਤੁਸੀਂ ਪ- ਪੂੰਝ ਕੇ ਸਿੱਟਦਾ ਨੇ ਹੋ, ਇਹ ਅਸੀਂ ਉਹ ਵੀ ਨਹੀਂ ਹੋਣ ਦੇਣਾ। ਤੇ ਦੂਜੀ ਗੱਲ, ਜਿਹੜਾ ਉਹ ਨਾਂ ਲੈ ਕੇ ਗਏ ਨੇ, ਜਿਹੜਾ ਵੀ ਅ, ਬੰਦੇ ਤੇ ਕਾਰਵਾਈ ਹੋਣ ਦੀ ਅ, ਤਰਾਕ 'ਚ ਹੈ, ਉਹ ਵੀ ਕਾਰਵਾਈ ਹੋਵੇ। ਅਸੀਂ ਸਾਰੇ ਅੱਜ ਇਕੱਠੇ ਆ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ। ਮੈਂ ਤੁਹਾਡੇ ਐਂਗਲ ਰਾਹੀਂ ਇੱਕ ਬੇਨਤੀ ਕਰਦਾ ਸਾਡੇ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ, ਮੈਂ ਹੱਥ ਜੋੜ ਕੇ ਅੱਜ ਐਡਵੋਕੇਟ ਮਨਪ੍ਰੀਤ ਅਨਮੋਲ ਬੇਨਤੀ ਕਰਦਾ ਹੈ ਕਿ ਅਸੀਂ ਅੱਜ ਸੀਐਮ ਜਿਹੜਾ ਸਾਡਾ ਜ਼ਿਲ੍ਹਾ ਹੈ, ਜਿਸ ਤਰ੍ਹਾਂ ਪਟਿਆਲਾ, ਲੰਬੀ, ਬਠਿੰਡਾ ਮੰਨਿਆ ਜਾਂਦਾ, ਸਾਡਾ ਸੰਗਰੂਰ ਵੀ ਮੰਨਿਆ ਜਾਂਦਾ ਹੈ। ਭਗਵੰਤ ਸਿੰਘ ਮਾਨ ਨੇ ਸਾਨੂੰ ਦਰਜਾ ਦਿੱਤਾ, ਪਰ ਅੱਜ ਸਾਡੇ ਸੰਗਰੂਰ ਵਾਸੀਆਂ ਨਾਲ, ਸਾਡੇ ਟਰੱਕ ਆਪਰੇਟਰਸ ਨਾਲ ਧੱਕਾ ਹੋ ਰਿਹਾ ਹੈ। ਪੋਲੀਟੀਕਲ ਪਾਰਟੀ ਦੇ ਸਮੁੱਚੇ ਨੁਮਾਇੰਦੇ, ਵੱਡੇ ਵੱਡੇ ਜਿਹੜੇ ਆਗੂ ਨੇ, ਜਿਹੜੇ ਵਿਧਾਨ ਸਭਾ ਦੇ ਅੰਦਰ ਇਹਨਾਂ ਨਾਲ ਲੜਦੇ ਨੇ, ਕਿਰਪਾ ਕਰਕੇ ਸਾਡੀ ਬਾਂਹ ਫੜੋ, ਆ ਕੇ ਸਾਡੀ ਲੜਾਈ ਵੀ ਲੜੋ ਨਾ। ਜੇ ਵਿਧਾਨ ਸਭਾ ਤੁਹਾਨੂੰ ਪਹੁੰਚਾਇਆ ਤਾਂ ਲੋਕਾਂ ਨੇ ਪਹੁੰਚਾਇਆ, ਤੇ ਅੱਜ ਸਾਡੇ ਨਾਲ ਜੇ ਧੱਕਾ ਹੋ ਰਿਹਾ, ਜੇ ਅਸੀਂ ਉਹਨਾਂ ਦੇ ਪਰਚਾ ਦਰਜ ਕਰਾਉਣਾ ਹੈ, ਅਸੀਂ ਇਕੱਲੇ ਬੰਦੇ ਨਹੀਂ ਕਾਬਲ ਹੈਗੇ, ਕਿਉਂਕਿ ਸੰਵਿਧਾਨ ਨੂੰ ਤੋੜ ਮਰੋੜ ਕੇ ਇਹਨਾਂ ਨੂੰ ਬਚਾਇਆ ਜਾਂਦਾ ਹਰ ਵਾਰ। ਇਹ ਹੁਣ ਦੀ ਗੱਲ ਨਹੀਂ, ਹਰ ਵਾਰ ਜਦੋਂ ਵੱਡੇ ਇਨਸੀਡੈਂਟ ਹੁੰਦੇ ਨੇ, ਕੋਈ ਨਾ ਕੋਈ ਜੇ ਪੋਲੀਟੀਕਲ ਲੀਡਰ ਵੱਡਾ ਹੋ ਵਿੱਚ ਇਨਵੋਲਵ ਹੋਵੇ ਜਾਂ ਕੋਈ ਬਿਜ਼ਨਸਮੈਨ ਹੋਵੇ, ਤਾਂ ਇਹ ਠੰਡੇ ਬਸਤੇ ਪਾਇਆ ਜਾਂਦਾ ਹੈ। ਇਹ ਪਰ ਅੱਜ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਪਾਰਟੀ, ਸਾਡੀ ਐਨਜੀਓ, ਸਾਡੀ ਸੰਸਥਾ ਇਹਨੂੰ ਠੰਡੇ ਬਸਤੇ ਨਹੀਂ ਪੈਣ ਦਿੰਦੀ। ਮੈਂ ਬੇਨਤੀ ਕਰਦਾ ਦੁਬਾਰਾ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਚਾਹੇ ਕਾਂਗਰਸ ਹੈ, ਕੋਈ ਵੀ ਹੈ, ਆਓ ਆ ਕੇ ਇਹਨਾਂ ਦੀ ਬਾਂਹ ਫੜੋ ਤੇ ਇਹਨਾਂ ਨੂੰ ਇਨਸਾਫ ਦਿਵਾਓ।
ਅ, ਸਾਡੇ ਨਾਲ ਇਸ ਮਾਮਲੇ ਵਿੱਚ ਅ, ਗੋਲਡੀ ਤੂਰ ਜੀ ਵੀ ਜੁੜੇ ਹੋਏ ਨੇ, ਜਿਹੜੇ ਕਿ ਹਰ ਇੱਕ ਮੁੱਦੇ ਨੂੰ ਭਵਾਨੀਗੜ੍ਹ ਦੇ ਨੂੰ ਬਾਖੂਬੀ ਅ, ਚੱਕਦੇ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ, ਗੁਰਤੇਜ ਸਿੰਘ ਝਨੇੜੀ ਤੇ ਭੋਲਾ ਸਿੰਘ ਬਲਿਆਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਵੀ ਜਿਹੜੇ ਇਹ ਦੋਸ਼ ਨੇ ਕਾਕਾ ਜੀ ਵੱਲੋਂ ਲਾਏ ਹੋਏ ਪੈਸਿਆਂ ਦੇ, ਇਹ ਬੇਬੁਨਿਆਦ ਨੇ, ਕਿਉਂਕਿ ਵੀ ਪੈਸੇ ਤਾਂ ਅੱਜ ਤੱਕ ਕਿਸੇ ਨੇ ਲੈਤੇ ਹੀ ਨਹੀਂ ਹੈਗਾ, ਨਾ ਬੀਬਾ ਜੀ ਲੈਂਦੇ ਨੇ।
ਦੇਖੋ, ਬਹੁ- ਬਹੁਤ ਮੰਦਭਾਗੀ ਗੱਲ ਹੈ। ਜਿਹੜੀ ਚੀਜ਼ ਜੱਗ ਜ਼ਾਹਰ ਹੋਵੇ, ਦੋਸ਼ ਤਾਂ ਪਹਿਲਾਂ ਵੀ ਲੱਗਦੇ ਆਏ ਨੇ ਤਿੰਨ ਚਾਰ ਸਾਲ ਤੋਂ ਵੀ ਇਹ ਪੈਸੇ ਲੈ ਕੇ ਪ੍ਰਧਾਨ ਬਣਾਉਂਦੇ ਨੇ, ਉਦੋਂ ਕੋਈ ਸਬੂਤ ਨਹੀਂ ਸੀ। ਹੁਣ ਤਾਂ ਸਬੂਤ ਹਰੇਕ ਬੱਚੇ ਬੱਚੇ ਦੀ ਜੇਬ 'ਚ ਹੈ। ਉਹ ਵੀਰ ਆਪ ਬੋਲ ਰਿਹਾ ਹੈ। ਉਹਨੇ ਜ਼ਹਿਰ ਪੀਣ ਤੋਂ ਪਹਿਲਾਂ ਉਹਨੇ ਬੋਲਿਆ ਵੀ ਜੇ ਇਹ ਅੱਜ ਪ੍ਰਧਾਨ ਬਣਾਉਣਗੇ ਪੈਸੇ ਲੈ ਕੇ ਤਾਂ ਉਹਦੇ ਜ਼ਿੰਮੇਵਾਰ ਫਲਾਣਾ ਫਲਾਣਾ ਹੋਣਗੇ। ਹੋਰ ਸਬੂਤ ਕਿਵੇਂ ਦੇ ਹੁੰਦੇ ਨੇ? ਹੋਰ ਸਬੂਤ ਕਿਹੇ ਜੇ ਆਪਾਂ ਭਾਲਦੇ ਹਾਂ? ਜਦ ਬੰਦੇ ਨੇ ਇਹ ਦੱਸਤਾ ਵੀ ਮੈਂ ਤੀਹ ਲੱਖ ਰੁਪਇਆ ਫਲਾਣੇ ਬੰਦੇ ਨੂੰ ਦੇ ਕੇ ਆਇਆ ਜੀ, ਡੇਢ ਮਹੀਨਾ ਤੀਹ ਲੱਖ ਮੇਰਾ ਇਹਨੇ ਰੱਖਿਆ ਤੇ ਇਹਨੇ ਮੈਨੂੰ ਵਾਅਦਾ ਕੀਤਾ ਵੀ ਪ੍ਰਧਾਨ ਤੈਨੂੰ ਬਣਾਉਂਗੀ। ਉਹ ਤੀਹ ਲੱਖ ਰੁਪਇਆ ਮੋੜਨ ਬੰਦੇ ਆ ਰਹੇ ਨੇ, ਉਹਦੀ ਵੀਡੀਓ ਤੁਹਾਡੇ ਸਾਹਮਣੇ ਪਈ ਹੈ। ਉਹ ਫਿਰ ਉਹ ਬੰਦਾ ਆਪ ਕਹਿ ਰਿਹਾ ਹੈ ਵੀ ਯਾਰ ਮੈਂ ਦਿੱਤੇ ਨੇ, ਇਹਦਾ ਜੱਗ ਜ਼ਾਹਰ ਹੈ, ਇਹਦੇ ਵਾਸਤੇ ਤਾਂ ਸਬੂਤ ਮੰਗਣ ਦੀ ਲੋੜ ਹੀ ਨਹੀਂ।
ਕਿਉਂਕਿ ਅਕਾਲੀ ਦਲ ਵੱਲੋਂ ਪਾਈਆਂ ਪਿਰਤਾਂ ਇਹ ਜਿਹੜੀਆਂ ਨੇ, ਹੱਥ ਨਾਲ ਦਿੱਤੀਆਂ ਗੰਢਾਂ ਕਹਿੰਦੇ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਨੇ। ਇੱਕ ਬੰਦਾ ਆਪਣੀ ਜਾਨ ਨਾਲ ਖੇਡ ਰਿਹਾ।
ਨਹੀਂ ਨਹੀਂ, ਇਹ ਇਹ ਦੇਖੋ, ਇਹ ਜਿਹੜੀ ਤੁਸੀਂ ਅਕਾਲੀ ਦਲ ਦੀ ਪਿਰਤ ਕਹਿ ਰਹੇ ਹੋ ਨਾ, ਆਹ ਬਜ਼ੁਰਗ ਖੜੇ ਨੇ, ਉਹ ਬਜ਼ੁਰਗ ਖੜੇ ਨੇ, ਇਹ ਪੁਰਾਣੇ ਬਜ਼ੁਰਗ ਨੇ।
ਪਹਿਲੀ ਵਾਰ ਜਦੋਂ ਅਕਾਲੀ ਦਲ ਨੇ ਗੁਰਤੇਜ ਸਿੰਘ ਝਨੇੜੀ ਜੀ ਨੂੰ ਵੀ ਪ੍ਰਧਾਨ ਲਾਇਆ ਸੀਗਾ, ਉਹ ਪ੍ਰਧਾਨ ਜਦੋਂ ਉਹਨਾਂ ਨੂੰ ਬਣਾ ਰਹੇ ਸੀਗੇ, ਘੱਟੋ ਘੱਟ ਦਸ ਮੀਟਿੰਗਾਂ ਉੱਪਰ ਚਵਾਰੇ 'ਚ ਹੁੰਦੀਆਂ ਸੀਗੀਆਂ, ਜਿਹਦੇ ਦੂਜੇ ਪਾਸੇ ਹਰਜੀਤ ਸਿੰਘ ਬੀਟਾ ਸੀਗੇ, ਇੱਕ ਪਾਸੇ ਗੁਰਤੇਜ ਸਿੰਘ ਝਨੇੜੀ ਸੀ। ਦਸ ਮੀਟਿੰਗਾਂ ਹੋ ਕੇ ਮੀਟਿੰਗ ਜਦ ਸਿਰੇ ਨਹੀਂ ਚੜ੍ਹਦੀ ਸੀ, ਸ- ਉਹ ਆਪਣੀ ਸਹਿਮਤੀ ਨਹੀਂ ਬਣਦੀ ਸੀ, ਤਾਂ ਕਹਿ ਦਿੱਤਾ ਜਾਂਦਾ ਸੀ ਵੀ ਚਲੋ ਫਿਰ ਵਿਚਾਰ ਕਰਦੇ ਹਾਂ। ਦਸ ਮੀਟਿੰਗਾਂ ਦਾ ਬਾਅਦ ਜਦ ਪ੍ਰਧਾਨ ਸਹਿਮਤੀ ਹੋ ਗਈ ਸਾਰਿਆਂ ਦੀ, ਫਿਰ ਗੁਰਤੇਜ ਸਿੰਘ ਝਨੇੜੀ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਉਦੋਂ ਬਾਅਦ ਫਿਰ ਇਲੈਕਸ਼ਨ ਕਰਾਈ, ਉਦੋਂ ਬਾਅਦ ਫਿਰ ਇਲੈਕਸ਼ਨ ਹੁੰਦੀ ਰਹੀ ਅਕਾਲੀ ਦਲ ਦੇ ਟ- ਸਮੇਂ 'ਚ। ਫਿਰ ਆ ਕੇ ਕਾਂਗਰਸ ਦੇ ਸਮੇਂ 'ਚ ਕੈਪਟਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਯੂਨੀਅਨਾਂ ਭੰਗ ਕਰਤੀਆਂ। ਫਿਰ ਕਾਂਗਰਸ ਆਪਣਾ ਬਹਿ ਕੇ ਸਹਿਮਤੀ ਕਰਕੇ ਸਿਆਣੇ ਬੰਦੇ ਉਹ ਪ੍ਰਧਾਨ ਬਣਾ ਲੈਂਦੇ ਸੀ। ਚਲੋ ਇਹ ਵੀ ਪਿਛਲੇ ਦੋ ਤਿੰਨ ਟਰਮ ਤੋਂ ਪ੍ਰਧਾਨ ਬਣਾਉਂਦੇ ਆਏ ਨੇ, ਐਡਾ ਤਾਂ ਕਦੇ ਰੌਲਾ ਪਿਆ ਹੀ ਨਹੀਂ ਨਾ। ਇਹਦਾ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਪੈਸੇ ਸਾਹਮਣੇ ਨੇ, ਇਲਜ਼ਾਮ ਲਾਉਣ ਵਾਲਾ ਸਾਹਮਣੇ ਹੈ, ਹਜੇ ਵੀ ਆਪਾਂ ਇਹ ਦੂਜੀਆਂ ਪਾਰਟੀਆਂ ਨਾਲ ਇਹਨਾਂ ਨੂੰ ਤਾਲਮੇਲ ਇਹਨਾਂ ਦਾ ਉਹ ਕਰੀ ਜਾਂਦੇ ਆ, ਉਹ ਵਧ- ਵਧੀਆ ਗੱਲ ਨਹੀਂ ਹੈਗੀ। ਦੇਖੋ, ਜਿਹੜੀ ਗੱਲ ਸਹੀ ਹੈ, ਸਾਹਮਣੇ ਹੈ, ਉਹਨੂੰ ਤਾਂ ਆਪਾਂ ਹਰ ਬੱਚਾ ਬੱਚਾ ਜਾਣਦਾ ਹੈ ਵੀ ਇਹ ਜਿਹੜਾ ਪ੍ਰਧਾਨ ਹੈ, ਇਹ ਬਰਾਜ ਮੈਡਮ ਨੇ ਧੱਕੇ ਨਾਲ ਵੀ ਕੋਠੀ ਬੁਲਾ ਕੇ ਬਣਾਇਆ। ਉਹ ਮੈਡਮ ਕਹਿ ਰਹੀ ਹੈ ਵੀ ਮੈਂ ਤਾਂ ਪ੍ਰਧਾਨ ਹੀ ਨਹੀਂ ਬਣਾਇਆ। ਫਿਰ ਉਹ ਕਹਿ ਰਹੀ ਹੈ ਵੀ ਇਹ ਜਿਹੜਾ ਬੰਦਾ ਪੈਸੇ ਦੇਣ ਆਇਆ, ਇਹ ਤੋਂ ਮੈਂ ਜਾਣਦੀ ਓ ਨਹੀਂ। ਹੋਰਡਿੰਗ ਆ ਚੇਅਰਮੈਨੀ ਇਹਦੇ ਹੋਰਡਿੰਗ ਤਾਜ਼ੇ ਲੱਗੇ ਹੋਏ ਨੇ, ਜਿੱਥੇ ਇਹਦੀ ਫੋਟੋ ਹੈ, ਸਰਕਲ ਪ੍ਰਧਾਨ ਰਿਹਾ ਹੈ। ਇਹ ਉਹੀ ਨੌਜਵਾਨ ਹੈ, ਇੱਕ ਵਾਰੀ ਪਹਿਲਾਂ ਵੀ ਇਹਦੀ ਵੀਡੀਓ ਵਾਇਰਲ ਹੋਈ ਸੀ।
ਹਾਂ, ਮੈਂ ਉਹੀ ਪੁੱਛਣ ਲੱਗਿਆ ਸੀ ਵੀ ਇੱਕ ਥਾਣੇ ਤੋਂ ਬੰਦੇ ਭਜਾਉਣ ਦੇ ਵੀ ਦੋਸ਼ ਇਸੇ ਸ਼ਖਸ ਤੇ ਲੱਗੇ।
ਹਾਂ, ਵੀਡੀਓ ਹੈ ਪਈ ਹੈ ਵੀਰ ਜੀ, ਦੋਸ਼ ਤਾਂ ਉਹ ਹੁੰਦੇ ਨੇ, ਮੈਂ ਕਿਸੇ ਦਾ ਲਾਤਾ, ਮੈਂ ਪ੍ਰੂਫ ਨਹੀਂ ਕਰ ਸਕਦਾ। ਉਹ ਵੀਡੀਓ ਪਈ ਹੈ, ਇਹ ਸ਼ਖਸ ਤੇ ਵੀਡੀਓ ਪਈ ਹੈ। ਇਹਨਾਂ ਨੇ ਪਿੱਛੋਂ ਬੰਦਾ, ਹਾਂ ਮੈਂ ਉਹ ਬੰਦਾ ਭੱਜਿਆ, ਪਰ ਉਹ ਤੇ ਵੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ ਯੂਨੀਅਨ ਦਾ, ਕਿਉਂਕਿ ਭੱਬਲ ਭੂਸੇ 'ਚ ਪਿਆ ਕੰਮ ਕਿਵੇਂ ਹੋਊਗਾ, ਇਹਨੂੰ ਸੌ ਲੁੱਟ ਕਿਵੇਂ ਕੀਤਾ ਜਾ ਸਕਦਾ?
ਦੇਖੋ, ਅਸੀਂ ਬਹੁਤ ਛੋਟੇ ਛੋਟੇ ਟਰਾਂਸਪੋਰਟ ਹਾਂ, ਜਿਹੜੇ ਸਾਡਾ ਮਹੀਨੇ 'ਚ ਇੱਕ ਅੱਧਾ ਨੰਬਰ ਪੈਂਦਾ ਜਾਂ ਅਸੀਂ ਸਪੈਸ਼ਲ ਕੰਨੀ ਦੇਖੀ ਜਾਂਦੇ ਹਾਂ। ਜਦੋਂ ਸਾਨੂੰ ਉਹਨਾਂ 'ਚ ਵੀ ਪਤਾ ਲੱਗਦਾ ਵੀ ਰੇਟ ਕੁਛ ਹੋਰ ਸੀ, ਸਾਨੂੰ ਕੁਛ ਹੋਰ ਦਿੱਤਾ ਗਿਆ, ਸਾਡਾ ਦਿਲ ਦੁਖਦਾ। ਅਸੀਂ ਬੇਨਤੀ ਕਰਦੇ ਹਾਂ, ਕੋਈ ਵੀ ਪ੍ਰਧਾਨ ਬਣਦਾ, ਜਿਹੜਾ ਰੇਟ ਗੌਰਮੈਂਟ ਦਿੰਦੀ ਹੈ ਉਹ ਰੇਟ ਸਾਨੂੰ ਦਿੱਤਾ ਜਾਵੇ, ਉਹ ਰੇਟ ਉਹਦੀਆਂ ਲਿਸਟਾਂ ਲਾਈਆਂ ਜਾਣ, ਠੀਕ ਹੈ, ਤਾਂ ਕਿ ਕੋਈ ਓਹਲਾ ਨਾ ਰਹੇ। ਦੇਖੋ, ਨਾਲੇ ਤਾਂ ਸਾਡੇ ਰੇਟਾਂ 'ਚੋਂ ਪੈਸੇ ਖਾਂਦੇ ਨੇ, ਨਾਲੇ ਸਾਤੋਂ ਦੋ ਦੋ ਤਿੰਨ ਤਿੰਨ ਸੌ ਰੁਪਇਆ ਗੱਡੀ ਪਿੱਛੇ ਊਂ ਲੈਂਦੇ ਨੇ। ਯਾਰ, ਘਰ ਤਾਂ ਅਸੀਂ ਵੀ ਚਲਾਉਣੇ ਨੇ। ਜਿਹੜੇ ਜਿਹੜੇ ਗੱਡੀ ਤੇ ਜਿਹੜੇ ਇਹ ਇਹ ਇੱਕ ਇੱਕ ਗੱਡੀ ਤੇ ਆਪਦਾ ਘਰ ਪਾਲ ਰਹੇ ਨੇ, ਜਵਾਕ ਤਾਂ ਅਸੀਂ ਵੀ ਪਾਲਣੇ ਨੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜਿਹੜੀ ਮੰਗ ਕਰ ਰਹੇ ਹਾਂ ਵੀ ਜਿੰਨਾ ਚਿਰ ਇਹ ਤੇ ਕੋਈ ਸਰਕਾਰ ਇਹਦਾ ਫੈਸਲਾ ਨਹੀਂ ਹੁੰਦਾ, ਸੱਚ ਦਾ ਸੱਚ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਮੈਂ ਜਿਹੜਾ ਮੇਰਾ ਛੋਟਾ ਭਰਾ ਪ੍ਰਧਾਨ ਬਣਿਆ ਉਹਨੂੰ ਵੀ ਬੇਨਤੀ ਕਰਦਾ, ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਦਾ, ਚਲੋ ਉਹਨਾਂ ਨੇ ਤਾਂ ਬੇਨਤੀ ਕੀ ਮੰਨਣੀ ਹੈ, ਵੀ ਇਹ ਪ੍ਰਧਾਨਗੀ ਨੂੰ ਇੱਥੇ ਰੋਕ ਕੇ ਜਿਹੜੇ ਪੁਰਾਣੇ ਪ੍ਰਧਾਨ ਨੇ, ਜਿਹੜੇ ਸਿਆਣੇ ਨੇ, ਜਿਨ੍ਹਾਂ ਨੇ ਪ੍ਰਧਾਨਗੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕਰਦੇ ਆ ਰਹੇ ਨੇ, ਉਹਨਾਂ ਦੀ ਇੱਕ ਕਮੇਟੀ ਬਣਾਈ ਚੱਲੇ ਹਰ ਪਾਰਟੀ ਦੀ, ਉਹ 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 'ਚ ਨੁਮਾਇੰਦਾ ਹੋਵੇ, ਉਹ ਇਹ ਪ੍ਰਧਾਨਗੀ ਓਨਾ ਚਿਰ ਕਰਨ ਜਦੋਂ ਇਹ ਮਸਲੇ ਦਾ ਹੱਲ ਹੋ ਗਿਆ, ਸੱਚ ਨਿਕਲਿਆ ਆ ਕੀ ਸੀ ਵਿੱਚੋਂ ਪਟਾਰੀ ਚੋਂ, ਉਦੋਂ ਬਾਅਦ ਸਾਨੂੰ ਕੋਈ ਦਿੱਕਤ ਨਹੀਂ, ਭਾਵੇਂ ਵਿੱਕੀ ਬਾਜਵੇ ਨੂੰ ਪ੍ਰਧਾਨ ਬਣਾ ਦੇਣਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਹੁਣ ਮੈਂ ਅੱਜ ਇੱਥੇ ਕਿਹੜਾ ਬੋਲ ਰਿਹਾ, ਮੈਂ ਵਿੱਕੀ ਬਾਜਵੇ ਦੇ ਹੱਕ 'ਚ ਕਿਸੇ ਟਾਈਮ ਸੀ ਵੀ ਹਾਂ ਯਾਰ ਮੁੰਡਾ ਨਵਾਂ ਪ੍ਰਧਾਨ ਬਣਾਉਣਾ ਚਾਹੀਦਾ, ਪਰ ਜਦੋਂ ਆਹ ਇਨਸੀਡੈਂਟ ਹੋਇਆ ਨਾ, ਸਾਲਾ ਦੁੱਖ ਲੱਗਿਆ ਵੀ ਯਾਰ ਐਂ ਨਹੀਂ ਤੁਸੀਂ ਪ੍ਰਧਾਨ ਬਣਨੇ ਹੋ, ਤੁਸੀਂ ਕਿਉਂ ਆਪਦੇ ਬਰਾਬਰ ਦੇ ਭਾਈ ਨੂੰ ਮਾਰ ਕੇ ਦੱਬ ਕੇ, ਪੁਰਾਣੇ ਵਰਕਰ ਨੂੰ ਦੱਬ ਕੇ ਤੁਸੀਂ ਪ੍ਰਧਾਨ ਬਣ ਰਹੇ ਹੋ? ਕਿਸੇ ਹੋਰ ਪਾਰਟੀ ਦਾ ਹੁੰਦਾ ਮੰਨ ਲੈਂਦੇ, ਕਿਸੇ ਹੋਰ ਗਰੁੱਪ 'ਚ ਗੱਲ ਕਰ ਰਿਹਾ ਹੁੰਦਾ ਮੰਨ ਲੈਂਦੇ। ਜਿਹੜਾ ਬੰਦਾ ਆਪਦੇ ਜਵਾਕਾਂ ਨੂੰ ਸੁੱਤੇ ਪਿਆਂ ਨੂੰ ਛੱਡ ਕੇ ਤੁਹਾਡੀ ਪਹਿਲਾਂ ਤੁਹਾਨੂੰ ਟਿਕਟਾਂ ਦਵਾਉਂਦਾ ਰਿਹਾ, ਆਪਦੇ ਜਵਾਕਾਂ ਨੂੰ ਛੱਡ ਕੇ ਫਿਰ ਤੁਹਾਡੀ ਇਲੈਕਸ਼ਨ 'ਚ ਆਪਦਾ ਤਨ ਮਨ ਆਪਦਾ ਕਾਰਾਂ ਸਾਰੀਆਂ ਝੋਕਤੀਆਂ, ਅੱਜ ਤੁਸੀਂ ਉਹਨੂੰ ਕੀ ਸ਼ਾਬਾਸ਼ ਦੇ ਰਹੇ ਹੋ ਵੀ ਤੂੰ ਤੀਹ ਲੱਖ ਕਿੱਥੋਂ ਲੈ ਕੇ ਆਇਆ, ਮੈਂ ਇਹਦੀ ਛਾਣਬੀਣ ਕਰਾਊਂ। ਅਸੀਂ ਕਹਿੰਦੇ ਹਾਂ ਛਾਣਬੀਣ ਉਹਦੀ ਹੋਣੀ ਚਾਹੀਦੀ ਹੈ ਜਿਹੜਾ ਇਹ ਤੀਹ ਲੱਖ ਡੂਢ ਮਹੀਨਾ ਕਿੱਥੇ ਘੁੰਮਦਾ ਰਿਹਾ, ਛਾਣਬੀਣ ਉਹਦੀ ਹੋਣੀ ਚਾਹੀਦੀ ਹੈ ਜਿਹੜਾ ਇਹ ਪਚਵੰਜਾ ਲੱਖ ਦਾ ਉਹ ਇਲਜ਼ਾਮ ਲਾ ਰਿਹਾ ਮੁੰਡਾ ਵੀ ਉਹਨੇ ਪਚਵੰਜਾ ਲੱਖ ਰੁਪਇਆ ਲੈ ਕੇ ਮੇਰੇ ਤੋਂ ਵੱਧ ਬੋਲੀ ਲਾ ਕੇ ਪ੍ਰਧਾਨਗੀ ਲੈ ਲਈ।
ਅੱਜ ਕਿਵੇਂ ਦੇਖਦੇ ਹੋ ਜਦੋਂ ਇੱਕ ਪਾਸੇ ਪਚਵੰਜਾ ਲੱਖ, ਇੱਕ ਪਾਸੇ ਤੀਹ ਲੱਖ ਦਾ ਜਿਹੜਾ ਹੋਇਆ, ਕਿ ਇਹ ਵਜਨ ਟਰੱਕ ਆਪਰੇਟਰਾਂ ਦੀ ਰੀਤ ਮਾੜੀ ਨਹੀਂ ਚੱਲ ਪਈ? ਇਹ
ਬਹੁਤ ਮਾੜੀ ਹੈ। ਇਹ ਜਿਹੜਾ ਪਚਵੰਜਾ ਲੱਖ ਜਾਂ ਇਹ ਪੈਂਤੀ ਲੱਖ ਤੀਹ ਲੱਖ ਵਾਲਾ ਇਹ ਸਿਸਟਮ ਹੈ ਨਾ, ਇਹ ਆਪਾਂ ਨੂੰ ਲੱਗਦਾ ਇਹ ਨਿਕਲ ਤਾਂ ਬਜ਼ੁਰਗਾਂ ਦੀ ਜੇਬਾਂ ਚੋਂ ਰਿਹਾ, ਇਹਨਾਂ ਦੀਆਂ ਜਿਨ੍ਹਾਂ ਦੀਆਂ ਗੱਡੀਆਂ ਉਹ ਨੇ ਜਿਹੜੀਆਂ ਇਹ ਜਦੋਂ ਨਾ ਨੰਬਰ ਲਾਉਣ ਜਾਂਦੇ ਨੇ ਉਹਦਾ ਸਪੈਸ਼ਲ ਦਾ ਸੰਗਰੂਰ ਤੱਕ, ਉਦੋਂ ਵੀ ਕਿਸੇ ਤੋਂ ਪੈਸੇ ਪੁੱਛਦੇ ਨੇ ਮੇਰੇ ਵਰਗਾ ਇਹਦਾ ਵੀਰੇ ਪੈਸੇ ਦੇ ਦੇ, ਮੇਰੇ ਵਰਗਾ ਪੈਸੇ ਪੁੱਛਦਾ ਵੀ ਵੀਰੇ ਪੈਸੇ ਦੇ ਦੇ ਮੈਂ ਨੰਬਰ ਲਾ ਕੇ ਆਉਣਾ, ਫਿਰ ਅਸੀਂ ਨੰਬਰ ਲਾਉਂਦੇ ਹਾਂ। ਇਹ ਜਿਹੜਾ ਬੋਝ ਪਿਆ ਇਹ ਸਾਡੇ ਤੇ ਪਿਆ, ਜਿਹੜੇ ਅਸੀਂ ਛੋਟੇ ਟਰਾਂਸਪੋਰਟਰ ਹਾਂ। ਜਿਹੜੇ ਵੱਡੇ ਨੇ ਯਾਰ ਉਹਦਾ ਬਾਅਦ ਦੇ ਨੰਬਰ ਲਾਉਂਦੇ ਨੇ, ਵੱਡੀਆਂ ਸਾਡੀਆਂ ਨੇ, ਸਾਤੋਂ ਪੁੱਛੇ, ਸਾਡੀ ਸਾਡੇ ਨੰਬਰ ਰੇਟ ਸਾਨੂੰ ਕੁਛ ਹੋਰ ਦੱਸਿਆ ਜਾ ਰਿਹਾ, ਸਾਨੂੰ ਮਿਲ ਕੁਛ ਹੋਰ ਰਿਹਾ। ਕਿੱਥੇ ਧਰਤੀ ਇਹਨਾਂ ਨੂੰ ਕੀ ਦੇ ਦੂਗੀ ਇਹਨਾਂ ਨੂੰ ਯਾਰ?
ਗੋਲਡੀ ਜੀ, ਜਿਵੇਂ ਨਰਿੰਦਰ ਕੌਰ ਭਰਾ ਨੇ ਕੱਲ੍ਹ ਦੋ ਤਿੰਨ ਵੀਡੀਓ ਨਸ਼ਰ ਕੀਤੀਆਂ ਜਿਹਦੇ ਵਿੱਚ ਉਹਨੇ ਕਿਹਾ ਵੀ ਮੇਰਾ ਤਾਂ ਕੋਈ ਲਾਗਾ ਦੇਗਾ ਨਹੀਂ, ਵੀ ਜਿਹੜੇ ਪ੍ਰਧਾਨ ਨੇ ਉਹਦਾ ਸਾਬਕਾ ਪ੍ਰਧਾਨਾਂ ਨੇ ਲਾਏ ਨੇ, ਦੂਜੇ ਪਾਸੇ ਸਾਬਕਾ ਪ੍ਰਧਾਨ ਕੁਝ ਦੋਸ਼ ਲਾ ਰਹੇ ਨੇ ਵੀ ਸਾਨੂੰ ਡਿਟੇਨ ਕੀਤਾ ਹੋਇਆ ਸੀ ਥਾਣੇ 'ਚ।
ਦੇਖੋ, ਨਰਿੰਦਰ ਕੌਰ ਭਰਾਜ ਦਾ ਤਾਂ ਜੇ ਮੈਂ ਕਹੂੰਗਾ, ਉਹਦੇ ਵਰਕਰ ਕਹਿ ਰਹੇ ਨੇ ਵੀ ਮੈਡਮ ਨੇ ਸਾਡੀਆਂ ਪਹਿਲਾਂ ਪਰਚੀਆਂ ਪਾਈਆਂ, ਉਹਦੇ ਵਰਕਰ ਕਹਿ ਰਹੇ ਨੇ ਵੀ ਕੋਠੀ ਚੋਂ ਫੈਸਲੇ ਹੁੰਦੇ ਨੇ, ਉਹਦੇ ਵਰਕਰ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ।
ਉਹਦੇ ਵਰਕਰ ਇਹ ਬਿਆਨ ਦੇ ਰਹੇ ਨੇ ਵੀ ਨਰਿੰਦਰ ਕੌਰ ਭਰਾਜ ਨੇ ਪ੍ਰਧਾਨ ਬਣਾਇਆ, ਸਾਡੀ ਬੀਬੀ ਨੇ ਜਿਹੜਾ ਪ੍ਰਧਾਨ ਬਣਾਤਾ ਠੀਕ ਹੈ। ਉੱਥੇ ਧੰਨਵਾਦ ਕੀਤਾ ਗਿਆ ਨਰਿੰਦਰ ਕੌਰ ਭਰਾਜ ਦਾ, ਜਦ ਇਹ ਇਹਦੇ ਪਾਏ ਨੇ ਹਾਰ, ਧੰਨਵਾਦ ਕੀਤਾ ਗਿਆ ਨਰਿੰਦਰ ਕੌਰ ਭਰਾਜ ਦਾ। ਸੋ ਇਹ ਗੱਲਾਂ ਹੁਣ ਕਹਿਣ ਦੀਆਂ ਨੇ, ਉਦੋਂ ਤਾਂ ਥਾਪੜਾ ਦੇ ਕੇ ਭੇਜਦੀਆਂ ਵੀ ਆ ਤੈਨੂੰ ਭੇਜਤਾ, ਤੂੰ ਘਰ ਪ੍ਰਧਾਨਗੀ। ਇਸ ਕਰਕੇ ਇਹ ਇਹ ਸਾਰੇ ਜਾਣਦੇ ਨੇ, ਇਹ ਸਾਰੇ ਲੋਕਾਂ ਨੂੰ ਪਤਾ। ਹੁਣ ਬੀਬੀ ਤੇਰੀਆਂ ਗੱਲਾਂ 'ਚ ਲੋਕ ਆਉਣ ਵਾਲੇ ਨਹੀਂ ਹੈਗੇ।
ਸਾਡੇ ਨਾਲ ਮਨਜੀਤ ਸਿੰਘ ਕਾਕਾ ਫੱਗੂਵਾਲਾ ਦੇ ਭਰਾ ਮੌਜੂਦ ਨੇ। ਤੁਸੀਂ ਇੱਕ ਉਰੇ ਗੱਲ ਕਰ ਰਹੇ ਸੀ ਵੀ ਜਦੋਂ ਨਰਿੰਦਰ ਕੌਰ ਭਰਾਜ ਐਮਐਲਏ ਨਹੀਂ ਸੀ, ਸਕੂਟਰ ਤੇ ਆਉਂਦੇ ਸੀ, ਸਾਡੇ ਘਰੇ ਸਕੂਟਰ ਕਢਾ ਕੇ ਸਾਡੀਆਂ ਕਾਰਾਂ 'ਚ ਜਾਂਦੇ ਸੀ, ਇਹ ਕੀ ਗੱਲ ਹੋਈ?
ਸੱਚ ਹੈ ਜੀ, ਇਹ ਸਭ ਨੂੰ ਪਤਾ, ਪੂਰੇ ਫੱਗੂ ਵਾਲੇ ਨੂੰ ਪਤਾ। ਆਪਣੇ ਪਿੰਡ ਦੇ ਲੋਕ, ਮੁੰਡੇ ਜਿੰਨੇ ਬਜ਼ੁਰਗ ਤੇ ਉਹ ਸਾਰੇ ਕਹਿੰਦੇ ਹੁੰਦੇ ਸੀ, ਇਹ ਤੁਸੀਂ ਨੇ ਪਾਰਟੀ ਤੋਂ ਕੀ ਕਰਾਉਣਾ, ਇਹ ਕਿਸੇ ਦੇ ਕੰਮ ਆਉਣ ਵਾਲੀ ਨਹੀਂ ਹੈਗੀ, ਇਹਨੂੰ ਕਿਹਨੇ ਪੁੱਛਣਾ ਉਰੇ। ਪਰ ਅਸੀਂ ਨੇ ਫੇਰ ਵੀ ਘਰਦਿਆਂ ਤੋਂ ਉੱਪਰ ਦੀ ਹੋ ਕੇ ਇਹਨਾਂ ਨੂੰ ਪਹਿਲ ਦਿੱਤੀ ਵੀ ਨਹੀਂ ਕੋਈ ਗੱਲ ਨਹੀਂ, ਵੀ ਚੱਲ ਜਿਹੜਾ ਕੁਛ ਹੋਣਾ ਦੇਖੀ ਜਾਊਗੀ ਬਾਅਦ ਚ ਵੀ, ਕੋਈ ਗੱਲ ਨਹੀਂ। ਇਹ ਹੁਣ ਦੂਜੇ ਤੋਂ ਤੰਗੇ ਹੋ ਗਏ ਸੀ ਵੀ ਇਹ ਵੀ ਦੇਖ ਲਈ ਇੱਕ ਵਾਰੀ, ਪਰ ਇਹ ਤਾਂ ਉਹਨਾਂ ਸਭ ਦੇ ਬਾਪ ਨਿਕਲ ਗਏ, ਇਹਨਾਂ ਨੇ ਤਾਂ ਲੁੱਟ ਲੁੱਟ ਖਾ ਲਿਆ ਹੁਣ ਤੱਕਰ। ਇਹ ਤਾਂ ਹਲੇ ਇੱਕ ਇੱਕ ਭੇਤ ਖੁੱਲੇ, ਹਲੇ ਤਾਂ ਹੋਰ ਬਹੁਤ ਖੁੱਲਣੇ ਨੇ, ਹਲੇ ਕੀ ਹੋਇਆ।
ਜਿਹੜੇ ਪੱਚੀ ਤੀਹ ਲੱਖ ਰੁਪਈਆ ਮੈਡਮ ਕਹਿ ਰਹੇ ਨੇ ਵੀ ਜਾਂਚ ਹੋਊਗੀ, ਮੈਂ ਤਾਂ ਇਹ ਪੈਸੇ ਦੇ ਲਵੇ ਵੀ ਨਹੀਂ ਲੱਗਦੀ ਵੀ ਇਹ ਤਾਂ ਦੇਣ ਵਾਲਾ ਤੇ ਲੈਣ ਵਾਲਾ ਦੋਨੇ ਜ਼ਿੰਮੇਵਾਰ ਨੇ। ਕਾਕਾ ਸਿੰਘ ਕੋਲੇ ਇੰਨੇ ਪੈਸੇ ਆਏ ਕਿੱਥੋਂ? ਇਹ ਪੈਸੇ ਕਿਵੇਂ ਅਰੇਂਜ ਕੀਤੇ, ਕਿਤੋਂ ਮੰਗੇ, ਕੀ ਕੋਈ ਲੋਨ ਕਰਾਏ ਗੱਡੀਆਂ ਤੇ, ਕਿੱਦਾਂ ਦਾ ਮਸਲਾ?
ਕੋਈ ਲੋਨ ਨਹੀਂ ਕਰਾਇਆ, ਕੁਛ ਨਹੀਂ ਕਰਾਇਆ। ਅਸੀਂ ਇਹ ਪੈਸੇ ਆਪਣੇ ਯਾਰਾਂ ਦੋਸਤਾਂ ਤੋਂ ਇਕੱਠੇ ਕਰੇ ਹੋਏ ਨੇ, ਕਿਸੇ ਤੋਂ ਪੰਜਾਹ, ਕਿਸੇ ਤੋਂ ਸੱਤਰ, ਕਿਸੇ ਤੋਂ ਲੱਖ, ਕਿਸੇ ਤੋਂ ਇੱਕ ਲੱਖ ਤੀਹ ਹਜ਼ਾਰ। ਇਹ ਐਵੇਂ ਜੁਕਰੇ ਕਰਿਆ ਹੋਇਆ ਹੈਗਾ ਤੀਹ ਲੱਖ ਰੁਪਈਆ। ਇਹ ਵੀ ਆਪਣੇ ਕੋਲ ਸਬੂਤ ਵੀ ਪਿਆ, ਸਾਰਾ ਕੁਝ ਪਿਆ, ਕੋਈ ਚੱਕਰ ਨਹੀਂ ਹੈਗਾ। ਜਦੋਂ ਮਰਜ਼ੀ ਇਨਕੁਆਇਰੀ ਕਰਾਉਣ, ਜੀ ਸਦਕੇ ਕਰਾਉਣ, ਪਰ ਆਪਦੀ ਕਰਾਉਣਗੇ ਵੀ ਜਿਹੜੇ ਇਹ ਪੈਸੇ ਸਾਡੇ ਤੋਂ ਵੀਹ ਦਿਨ ਕਿੱਥੇ ਰੱਖੇ ਗਏ ਨੇ, ਕਿਹੜਾ ਬੰਦਾ ਕਿੱਥੇ ਰੱਖ ਗਿਆ। ਜਦੋਂ ਸਾਨੂੰ ਮੋੜ ਕੇ ਗਏ ਨੇ, ਉਹ ਨਦਾਮਪੁਰ ਤੋਂ ਪੈਸੇ ਆਏ ਨੇ। ਐਮਐਲਏ ਸਾਹਿਬ ਨੇ ਗੁਰਪ੍ਰੀਤ ਦੇ ਘਰੇ ਪੈਸੇ ਰਖਾਏ ਹੋਏ ਸੀ ਉਹ, ਅਸੀਂ ਨੇ ਆਪਦੇ ਘਰੇ ਨਹੀਂ, ਤਾਂ ਸਾਡੇ ਤੋਂ ਵੀਹ ਦਿਨ ਪਹਿਲਾਂ ਤਾਂ ਚਲੇ ਗਏ ਪੈਸੇ। ਉਹ ਤਾਂ ਉਦੋਂ ਬਾਅਦ ਜਦੋਂ ਪਚਵੰਜਾ ਲੱਖ ਵਾਲੀ ਬੋਲੀ ਲੱਗ ਗਈ, ਉਦੋਂ ਬਾਅਦ ਵਾਪਸ ਆਏ ਨੇ, ਤਾਂ ਸਾਤੋਂ ਤਾਂ ਇੱਕ ਵਾਰੀ ਵਗ ਗਿਆ।
ਜਦੋਂ ਤੁਹਾਡਾ ਭਰਾ ਦਿੱਲੀ ਦੀ ਇਲੈਕਸ਼ਨ ਦੀ ਕੰਪੇਨ ਕਰਨ ਗਿਆ ਹੋਇਆ ਸੀ, ਖਰਚਾ ਤਾਂ ਉਦੋਂ ਵੀ ਹੋਇਆ ਹੋਊਗਾ, ਉਦੋਂ ਕਿਹਦੇ ਕਹਿਣ ਤੇ ਗਏ ਤੁਸੀਂ?
ਉਦੋਂ ਐਮਐਲਏ ਸਾਹਿਬ ਦੇ ਕਹਿਣ ਤੇ ਗਿਆ। ਇਹ ਐਮਐਲਏ ਨੇ ਕਿਹਾ ਵੀ ਆਪਾਂ ਨੇ ਦਿੱਲੀ ਜਾਣਾ ਕਾਕੇ, ਤਿਆਰ ਰਹੋ। ਸਾਰਾ ਖਰਚਾ ਇਹਦਾ ਹੁੰਦਾ ਸੀ ਤੇ ਜਿੰਨੇ ਬੰਦੇ ਨਾਲ ਲੈ ਕੇ ਜਾਣੇ ਸਾਰਾ ਉਹਨਾਂ ਦਾ ਖਰਚਾ ਇਹ ਕਰਦਾ ਸੀ। ਆਉਣ ਜਾਣ ਦਾ ਜੋ ਵੀ ਖਰਚਾ ਆਉਂਦੀ, ਖਾਣ ਪੀਣ ਦਾ ਸਾਰਾ ਇਹਦਾ ਸੀ। ਐਮਐਲਏ ਇੱਕ ਵਾਰ ਵੀ ਕਹਿ ਕੇ ਦਿਖਾਵੇ ਵੀ ਮੈਂ ਇੰਨੇ ਕਿਤੇ ਫੰਡ ਦਿੱਤਾ ਹੋਵੇ, ਇੱਕ ਰੁਪਈਆ ਵੀ ਨਹੀਂ ਕਿਸੇ ਕੋਲੋਂ ਗਿਆ ਹੋਇਆ। ਇਹ ਤਾਂ ਹੁਣ ਬਾਅਦ ਦੀਆਂ ਗੱਲਾਂ।
ਕੀ ਮੰਗ ਕਰਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ? ਜਦੋਂ ਦੇ ਐਮਐਲਏ ਜੁੜੇ ਨੇ ਪਾਰਟੀ ਦੇ ਵਿੱਚ, ਉਹ ਐਮਐਲਏ ਬਣ ਗਏ, ਪਰ ਤੁਸੀਂ ਵੀ ਉਦੋਂ ਤੋਂ ਜੁੜੇ ਹੋਏ ਹੋ, ਮੁੱਖ ਮੰਤਰੀ ਤੋਂ ਆਪਣੀ ਪਾਰਟੀ ਦੇ ਤੋਂ ਕੀ ਮੰਗ ਕਰਦੇ ਹੋ?
ਮੁੱਖ ਮੰਤਰੀ ਸਾਹਿਬ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਦੇਖੋ ਜੋ ਸਾਡੇ ਨਾਲ ਧੱਕਾ ਹੋ ਰਿਹਾ, ਇਹਦਾ ਸਾਨੂੰ ਇਨਸਾਫ ਚਾਹੀਦਾ। ਜਿਹੜੇ ਜਿਹੜੇ ਬੰਦਿਆਂ ਦੇ ਮਨਜੀਤ ਸਿੰਘ ਨੇ ਨਾਮ ਲਏ ਨੇ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ। ਬਸ ਸਾਡੀ ਇਹੀ ਮੰਗ ਆ।
ਵਿਰੋਧੀ ਪਾਰਟੀਆਂ ਦੇ ਕਿੰਨੇ ਕੁ ਕੰਡਕਟ ਕਰ ਰਹੇ ਨੇ, ਕਿਉਂਕਿ ਦੂਜੀਆਂ ਪਾਰਟੀਆਂ ਨੂੰ ਵੀ ਚਾਹੀਦਾ ਹੁੰਦਾ ਮਸਾਲਾ, ਅੱਜ ਹੁਣ ਮਿਲ ਗਿਆ ਸਰਕਾਰ ਦੇ ਵਿਰੁੱਧ।
ਸਾਰੇ ਹੀ ਕਰ ਰਹੇ ਨੇ ਜੀ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਨਾ ਆਇਆ ਹੋਵੇ। ਹਰੇਕ ਬੰਦਾ ਆਉਂਦਾ, ਚਲੋ ਜਿਹਨੂੰ ਵੀ ਮੌਕਾ ਮਿਲਦਾ ਅਗਲੇ ਨੂੰ ਉਂਗਲ ਚੱਕਣ ਦਾ, ਉਹ ਤਾਂ ਅਗਲਾ ਚੱਕਦਾ, ਠੀਕ ਆ। ਉਹ ਤਾਂ ਅਗਲਾ ਆਉਂਦੀ ਆਉਂਦਾ ਜੀ, ਉਹਨਾਂ ਦਾ ਆਪਦਾ ਹੱਕ ਹੁੰਦਾ ਵੀ ਹਾਂ ਵੀ ਵੀ ਆਪਾਂ ਖੜੀਏ ਨਾਲ। ਜਦੋਂ ਦੇਖੋ ਜਦੋਂ ਆਪਦੀ ਪਾਰਟੀ ਦੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ, ਉਹ ਦੂਸਰੇ ਬੰਦੇ ਦੀ ਕੀ ਕਰਨਗੇ?
ਇਹ ਸਨ ਜਿਹੜੇ ਮਨਜੀਤ ਸਿੰਘ ਕਾਕਾ ਨੇ, ਉਹਨਾਂ ਦੇ ਭਰਾ ਦੁਖੀ ਮਨ ਨਾਲ ਕਹਿ ਰਹੇ ਨੇ ਵੀ ਅਸੀਂ ਹੁਣ ਕੀ ਕਰੀਏ, ਕਿਉਂਕਿ ਇੱਕ ਪਾਸੇ ਪੱਚੀ ਤੀਹ ਲੱਖ ਰੁਪਈਆ ਛੋਟੀ ਰਕਮ ਨਹੀਂ, ਦੂਜੇ ਪਾਸੇ ਦੋਸ਼ ਲੱਗਦੇ ਨੇ ਜਿਹੜੇ ਉਹ ਪਚਵੰਜਾ ਲੱਖ ਦੇ ਲੱਗਦੇ ਨੇ। ਮੈਡਮ ਵੱਲੋਂ ਵੱਖ-ਵੱਖ ਐਂਗਲਾਂ ਤੋਂ ਫੋਟੋਆਂ ਤੇ ਵੀਡੀਓ ਨਸ਼ਰ ਕੀਤੀਆਂ ਗਈਆਂ ਕਿ ਟਰੱਕ ਯੂਨੀਅਨ ਦੇ ਵਿੱਚ ਮੇਰਾ ਕੋਈ ਹੱਥ ਨਹੀਂ, ਟਰੱਕ ਯੂਨੀਅਨ ਦੀ ਪ੍ਰਧਾਨਗੀ 'ਚ ਮੇਰਾ ਕੋਈ ਲੈਣ ਦੇਣ ਨਹੀਂ, ਜਿਹੜੇ ਪੈਸੇ ਕਿੱਥੋਂ ਆਏ, ਇਹ ਪੈਸੇ ਕਿੱਥੇ ਜਾਣੇ ਤੇ ਇਹ ਪੈਸੇ ਕਿਹਨੇ ਰੱਖੇ, ਉਹ ਬੰਦੇ ਹੀ ਜ਼ਿੰਮੇਵਾਰ ਨੇ। ਇਹਦੇ ਵਿੱਚ ਮੇਰਾ ਜਾਂ ਮੇਰੀ ਪਾਰਟੀ ਦਾ ਕੋਈ ਦੇਣ ਲੈਣ ਨਹੀਂ। ਕੈਮਰਾਮੈਨ ਜਸ਼ਨ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ।